ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਦੋਸਤੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ। ਸਿੱਧੂ ਮੂਸੇਵਾਲੇ ਨੇ ਡਰੇਕ ਨੂੰ ਵੀ ਪਿੱਛੇ ਛੱਡ ਦਿੱਤਾ ਅਤੇ ਇੱਕ ਵੱਡਾ ਰਿਕਾਰਡ ਆਪਣੇ ਨਾਮ ਕਰ ਲਿਆ ਹੈ ਤੇ ਵੀਡੀਓ ਨੂੰ ਜ਼ਰੂਰ ਵੇਖਿਓ। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ EP ਦੇ ਵਿੱਚ Song never fold ਉੱਤੇ 150 ਮਿਲੀਅਨ ਪਲੱਸ ਵਿਊਜ਼ ਹੋ ਚੁੱਕੇ ਨੇ ਅਤੇ 1.5 ਮਿਲੀਅਨ ਪਲੱਸ ਲਾਈਕਸ ਹੋ ਚੁੱਕੇ ਨੇ। ਇਹ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਬਹੁਤ ਹੀ ਵੱਡੀ ਅਚੀਵਮੈਂਟ ਹੈ। ਅਤੇ ਦੋਸਤੋ, ਰਕਿਸ਼ੀ ਫਾਟੂ ਨਾਮ ਦਾ ਇੱਕ ਰੈਸਲਰ ਹੈ ਇੰਸਟਾਗ੍ਰਾਮ ਦੇ ਉੱਪਰ, ਜਿਸ ਦੇ 4 ਲੱਖ ਤੋਂ ਜ਼ਿਆਦਾ ਫਾਲੋਅਰ ਨੇ ਅਤੇ ਸਿੱਧੂ ਮੂਸੇਵਾਲੇ ਬਾਈ ਨੂੰ ਵੀ ਫੋਲੋ ਕਰਦਾ ਹੈ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਅਤੇ ਸਟੈਫ ਲੰਡਨ ਨੂੰ ਵੀ ਫੋਲੋ ਕਰਦਾ ਹੈ। ਤੇ WWE ਦੇ ਫੈਨ ਜੋ ਕਿ ਬਹੁਤ ਸਮੇਂ ਤੋਂ WWE wrestling ਦੇਖ ਰਹੇ ਨੇ, ਉਹ ਜਾਣਦੇ ਹੋਣਗੇ ਕਿ ਇਹ ਬਹੁਤ ਹੀ ਵੱਡਾ ਖਿਡਾਰੀ ਹੈ ਤੇ ਬਹੁਤ ਹੀ ਪੁਰਾਣਾ ਖਿਡਾਰੀ ਹੈ। ਤਾਂ ਬੀਤੇ ਦਿਨੀ ਰਕਿਸ਼ੀ ਫਾਟੂ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਿੱਧੂ ਮੂਸੇਵਾਲੇ ਬਾਈ ਦੀ ਰੀਸੈਂਟ ਪੋਸਟ ਸ਼ੇਅਰ ਕੀਤੀ, ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਇਹ ਪੋਸਟ ਵੇਖ ਹੀ ਸਕਦੇ ਹੋ। ਦੋਸਤੋ, ਐਡੇ ਐਡੇ ਵੱਡੇ ਲੋਕ ਵੀ ਫੈਨ ਨੇ ਸਿੱਧੂ ਮੂਸੇਵਾਲੇ ਦੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਸੈਕਸ਼ਨ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਜੀ।